ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਸਾਲਾਨਾ ਜੋੜ ਮੇਲਾ ਵੱਲਾ ਕੋਠਾ ਸਾਹਿਬ ਦੇ ਸੰਬੰਧ ਵਿੱਚ ਜੋ ਕੈਂਪ, ਖੂਨਦਾਨ ਕੈਂਪ ਲਗਾਇਆ ਗਿਆ ਹੈ, ਉਹਦੇ ਵਿੱਚ ਨੌਜਵਾਨਾਂ ਦਾ ਉਤਸ਼ਾਹ ਵਧਾਉਣ ਦੇ ਲਈ KVI Education Welfare Society ਦੇ ਪ੍ਰੈਜ਼ੀਡੈਂਟ ਸਰਦਾਰ ਵਿਕਰਮਜੀਤ ਸਿੰਘ ਸਾਡੇ ਦਰਮਿਆਨ ਸਾਡਾ ਹੌਸਲਾ ਅਫਜ਼ਾਈ ਕਰਨ ਲਈ ਪਹੁੰਚੇ ਹੋਏ ਨੇ। ਸੋ ਆਪ ਸਭ ਨੂੰ ਉਹਨਾਂ ਦੇ ਰੂਬਰੂ ਕਰਾਉਂਦੇ ਆ ਜੀ, ਸਰਦਾਰ ਵਿਕਰਮਜੀਤ ਸਿੰਘ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਜੋ ਇੱਥੇ ਬਲੱਡ ਡੋਨੇਸ਼ਨ ਕੈਂਪ ਚੱਲ ਰਿਹਾ ਹੈ ਔਰ ਇਹ ਜੋ ਨੌਜਵਾਨ ਸਾਰੇ ਵੀਰਾਂ ਨੇ ਇਕੱਠੇ ਹੋ ਕੇ ਖੂਨਦਾਨ ਕੈਂਪ ਲਾਇਆ ਹੈ, ਮੈਂ ਸਭ ਤੋਂ ਪਹਿਲਾਂ ਤੇ ਸਾਰੇ ਇਸ ਸੰਸਥਾ ਦਾ, ਇੱਥੋਂ ਦੇ ਪਿੰਡ ਦੇ ਵਾਸੀਆਂ ਦਾ, ਖਾਸ ਕਰਕੇ ਆਪਣੇ ਸੋਨੂ ਵੱਲਾ ਭਾਜੀ ਨੇ, ਸਿਮਰਨ ਭਾਜੀ ਨੇ, ਨਾਨਕ ਸਿੰਘ ਜੀ, ਹੋਰ ਵੀ ਵੀਰ ਨੇ ਮੇਰੇ ਨਾਲ ਨੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ ਕਿਉਂਕਿ ਮੈਂ ਪਹਿਲੀ ਵਾਰ ਮਿਲਿਆ ਉਹਨਾਂ ਨੂੰ। ਔਰ ਮੈਂ ਇਹੋ ਹੀ ਸੰਦੇਸ਼ ਦੇਣਾ ਚਾਹੁੰਦਾ ਕਿ ਜਿੱਥੇ ਸਾਡੇ ਗੁਰੂ ਨਾਨਕ ਪਾਤਸ਼ਾਹ ਨੇ ਇੱਕ ਸਾਡਾ ਜੋ ਪ੍ਰਿੰਸੀਪਲ ਹੈ, ਬੇਸ ਆ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਵੰਡ ਛਕਣ ਦਾ ਜਿਹੜਾ ਪ੍ਰਿੰਸੀਪਲ ਹੈ, ਜਿਹਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਲੰਗਰ ਦਾਨ ਕੀਤੇ ਜਾਂਦੇ ਨੇ। ਔਰ ਇਹ ਜਿਹੜਾ ਦਾਨ ਹੈ, ਸਰੀਰ ਚੋਂ ਆਪਣੀ ਕਿਸੇ ਚੀਜ਼ ਨੂੰ ਦਾਨ ਕਰਕੇ ਕਿਸੇ ਦੀ ਜ਼ਿੰਦਗੀ ਬਚਾਉਣਾ, ਇਸ ਤੋਂ ਵੱਡਾ ਹੋਰ ਕੋਈ ਦਾਨ ਨਹੀਂ ਹੋ ਸਕਦਾ। ਔਰ ਬਹੁਤ ਹੀ ਇੱਥੇ ਉਤਸ਼ਾਹ, ਬਹੁਤ ਹੀ ਸੰਗਤ ਇੱਥੇ ਆ ਕੇ ਬਲੱਡ ਡੋਨੇਟ ਕਰ ਰਹੀ ਹੈ। ਔਰ ਇਹ ਇੱਕ ਐਗਜ਼ਾਮਪਲ ਵੀ ਹੈ ਵੀ ਸਾਡੇ ਪੰਜਾਬ ਨੂੰ ਜੋ ਲੋਕੀ ਕਹਿੰਦੇ ਨੇ ਕਿ ਇੱਥੋਂ ਦੇ ਨੌਜਵਾਨ ਨਸ਼ਿਆਂ ਦੇ ਵਿੱਚ ਗ੍ਰਸਤ ਨੇ, ਤੇ ਕਿੰਨੀ ਵੱਡੀ ਐਗਜ਼ਾਮਪਲ ਹੈ। ਵੇਖੋ, ਇੱਥੇ ਨੌਜਵਾਨੀ ਇੱਕ ਦੂਜੇ ਦੀ ਜ਼ਿੰਦਗੀ ਬਚਾ ਰਹੇ ਨੇ ਔਰ ਇੱਕ ਦੂਜੇ ਨੂੰ ਖੂਨ ਦੇ ਕੇ ਜਿਹੜੇ ਲੋੜਵੰਦ ਪੇਸ਼ੈਂਟਸ ਆ, ਜਿਵੇਂ ਸਾਡੇ ਕੋਲ ਥੈਲਾਸੀਮੀਆ ਦੇ ਬੱਚੇ ਨੇ ਜਿਨ੍ਹਾਂ ਨੂੰ ਹਰ 15 ਦਿਨ ਬਾਅਦ ਖੂਨ ਦੀ ਜ਼ਰੂਰਤ ਪੈਂਦੀ ਹੈ, ਸਾਡੀ ਸੰਸਥਾ ਵੱਲੋਂ ਉਹਨਾਂ ਨੂੰ ਫ੍ਰੀ ਆਫ ਕਾਸਟ, ਕੋਈ ਟੈਸਟਿੰਗ ਫੀਸ ਨਹੀਂ ਲਈ ਜਾਂਦੀ। ਫਿਲਟਰ ਵੀ ਆਪਣੇ ਕੋਲ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ। ਹੋਰ ਵੀ ਜੇ ਕੋਈ ਗਰੀਬ ਜਾਂ ਲੋੜਵੰਦ ਹੁੰਦਾ ਹੈ, ਅਸੀਂ ਉਹਨਾਂ ਕੋਲ ਟੈਸਟਿੰਗ ਫੀਸ ਨਹੀਂ ਲੈਂਦੇ। ਸਾਡਾ ਬਲੱਡ ਬੈਂਕ ਮਜੀਠਾ ਰੋਡ ਹੈ, ਗੁਰੂ ਨਾਨਕ ਹਸਪੀਟਲ ਦੇ ਲਾਗੇ। ਸੋ ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਤੇ ਵਧਾਈ ਦੇ ਪਾਤਰ ਵੀ ਨੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। Thank you very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Khalsa, Waheguru ji ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ ਜੀ।
ਮੈਂ ਸਿਮਰਨਜੀਤ ਸਿੰਘ, ਵਿਦਿਆਰਥੀ, ਗੁਰੂ ਨਾਨਕ ਦੇਵ ਯੂਨੀਵਰਸਿਟੀ Amritsar. ਇਹ ਸਰਦਾਰ ਰਣਜੀਤ ਸਿੰਘ ਜੀ ਭਗਤ ਨੇ, ਸਾਡੇ ਪਿੰਡ ਦੇ ਕੌਂਸਲਰ ਨੇ, ਔਰ ਇਹ ਮੇਰਾ ਵੀਰ ਜੋਬਨਜੀਤ ਸਿੰਘ ਔਰ ਸਾਡਾ ਵੀਰ ਨਾਨਕ ਸਿੰਘ ਵੱਲਾ ਤੇ ਸੁਖਜਿੰਦਰ ਸਿੰਘ ਸੋਨੂ। ਇਹ ਵੀਰਾਂ ਦੀ ਇੱਕ ਅਗਵਾਈ ਦੇ ਹੇਠ ਖੂਨਦਾਨ ਕੈਂਪ ਜਿਹੜਾ ਹੈ, ਉਹ ਹਰ ਸਾਲ ਵੱਲਾ ਦੇ ਸਾਲਾਨਾ ਜੋੜ ਮੇਲੇ ਵਿੱਚ ਲਗਾਇਆ ਜਾਂਦਾ ਹੈ ਜੀ।
ਜੀ।
ਜਿਵੇਂ ਆਪ ਸਭ ਜੀ ਨੂੰ ਪਤਾ ਹੈ ਕਿ ਖੂਨਦਾਨ ਨੂੰ ਮਹਾਦਾਨ ਕਿਹਾ ਜਾਂਦਾ ਹੈ। ਸੋ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਪਿੰਡ ਦੇ ਇਹਨਾਂ ਨੌਜਵਾਨਾਂ ਵੱਲੋਂ ਜਾਂ ਵੀਰਾਂ ਦੀ ਅਗਵਾਈ ਦੇ ਹੇਠ ਇਹ ਕੈਂਪ ਜਿਹੜਾ ਹੈ ਉਹ ਲਗਾਇਆ ਗਿਆ ਜੀ। ਤੇ ਪਿਛਲੇ ਐਤਵਾਰ ਜਿਹੜਾ ਕੈਂਪ ਲਗਾਇਆ ਗਿਆ ਸੀਗਾ, ਉਹਦੇ ਵਿੱਚ 40 ਤੋਂ ਵੱਧ ਵਿਅਕਤੀਆਂ ਨੇ ਖੂਨਦਾਨ ਦੀ ਜਿਹੜੀ ਸੇਵਾ ਹੈ, ਅਸੀਂ ਸੇਵਾ ਹੀ ਕਹਿੰਦੇ ਇਹਨੂੰ ਜੀ, ਉਹ ਕੀਤੀ ਸੀਗੀ।
ਜੀ ਜੀ ਜੀ
ਸੋ ਅੱਜ ਵੀ ਸਵੇਰੇ 9 ਵਜੇ ਤੋਂ ਇਹ ਖੂਨਦਾਨ ਦਾ ਕੈਂਪ ਚੱਲ ਰਿਹਾ ਹੈ। ਸੋ ਇਹਦੇ ਵਿੱਚ ਹੁਣ ਤੱਕ 30 ਤੋਂ ਵੱਧ ਵਿਅਕਤੀਆਂ ਨੇ ਖੂਨਦਾਨ ਕੀਤਾ ਹੈ।
ਬਹੁਤ ਵਧੀਆ ਜੀ।
ਹਾਂਜੀ, ਇਹ ਜਿਹੜਾ ਸਾਡਾ ਸਹਿਯੋਗ ਕਰ ਰਹੀ ਹੈ ਜਾਂ ਸਾਡੀ ਟੀਮ ਦਾ ਸਹਿਯੋਗ ਕਰ ਰਹੀ ਹੈ ਜੋ ਸੁਸਾਇਟੀ, ਉਹ ਹੈਗੀ ਹੈ ਜੀ Knowledge Villa Integrated Education and Welfare Society Blood Centre Amritsar.
ਜੀ।
ਸੋ ਸਾਰੀ ਸੰਗਤ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਪਿਛਲੇ ਐਤਵਾਰ ਵੀ ਇਸ ਔਰ ਇਸ ਐਤਵਾਰ ਵੀ ਬਹੁਤ ਸਹਿਯੋਗ ਕੀਤਾ ਹੈ।
ਤੇ ਸਰ, ਜੇ ਕਿਸੇ ਨੂੰ ਖੂਨ ਚਾਹੀਦਾ ਹੋਵੇ ਤਾਂ ਉਹਨਾਂ ਕਿੱਦਾਂ ਸੰਪਰਕ ਕਰ ਸਕਦਾ ਵਾ?
ਉਹ ਜੀ ਸਾਡੇ ਜਿਹੜੇ ਵੀਰ ਨਾਨਕ ਸਿੰਘ ਵੱਲਾ, ਸੁਖਜਿੰਦਰ ਸਿੰਘ ਸੋਨੂ, ਇਹਨਾਂ ਦੇ ਕੰਟੈਕਟ ਨੰਬਰ ਤੁਸੀਂ ਲੈ ਸਕਦੇ ਹੋ ਔਰ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਜੀ ਜੀ।
ਤੇ ਜਦੋਂ ਖੂਨਦਾਨ ਦੀ ਉੱਥੇ ਲੋੜ ਹੋਏਗੀ, ਜਦੋਂ ਖੂਨ ਦੀ ਜ਼ਰੂਰਤ ਹੋਏਗੀ ਤੇ ਉਹਨਾਂ ਨੂੰ ਡੋਨਰ ਦੇਣ ਦੀ ਜ਼ਰੂਰਤ ਨਹੀਂ ਪਏਗੀ।
ਜੀ ਜੀ। ਠੀਕ ਹੈ।
ਸਿਰਫ ਜੋ ਚਾਰਜਸ ਹੋਣਗੇ ਉਹ ਚਾਰਜਸ ਹੀ ਪੇ ਕਰਨੇ ਪੈਣਗੇ ਤੇ ਖੂਨ ਦੀ ਅਵੇਲੇਬਿਲਟੀ ਹੋਏਗੀ।
ਤੁਹਾਡੀ ਸਭਾ ਦਾ ਆਫਿਸ ਕਿੱਥੇ ਹੈ ਜੀ ਭਾਜੀ?
ਵੱਲੇ ਦੇ ਨੌਜਵਾਨ ਹਾਂ, ਲੇਕਿਨ ਜੋ ਇਹ ਸੁਸਾਇਟੀ ਦਾ ਜੋ ਹੈਗਾ ਇਹ ਆਫਿਸ, ਇਹ ਮਜੀਠਾ ਰੋਡ ਤੇ ਹੈ, Majitha road near Swift hospital.
ਜੀ ਜੀ। Majitha road ਤੇ ਹੈ। ਜੀ ਜੀ। ਇਹ ਕਦੋਂ ਤੋਂ ਸੇਵਾ ਤੁਹਾਡੀ ਚੱਲ ਰਹੀ ਹੈ ਭਾਜੀ?
ਇਹ ਜੀ ਲਗਾਤਾਰ ਤੀਸਰਾ ਸਾਲ ਹੈ ਜੀ।
3 ਸਾਲ ਤੋਂ ਸੇਵਾ ਤੁਹਾਡੀ ਚੱਲ ਰਹੀ ਹੈ।
ਹਾਂਜੀ, ਲੜੀਵਾਰ ਤੀਸਰਾ ਸਾਲ ਹੈ ਔਰ ਚੌਥਾ ਬਲੱਡ ਸੈਂਟਰ ਹੈ। ਇਸ ਸਾਲ ਦੇ ਵਿੱਚ ਲਗਾਤਾਰ ਦੋ ਸੈਂਟਰ ਜਿਹੜੇ ਨੇ, ਦੋ ਕੈਂਪ ਜਿਹੜੇ ਨੇ ਉਹ ਲਗਾਏ।
ਤੁਹਾਡੇ ਇਸ ਕੰਮ ਦੀ ਭਾਜੀ ਸਟਾਰਟਿੰਗ ਕਿਸ ਤਰ੍ਹਾਂ ਹੋਈ ਸੀ? ਕੀ ਸੋਚਿਆ, ਕੀ ਮਨ ਚ ਆਇਆ ਸੀ ਵੀ ਸਟਾਰਟਿੰਗ ਕਰੀਏ ਆਪਾਂ?
ਇਹ ਜੀ ਜਿਹੜੇ ਪਿੰਡ ਦੇ ਸਾਡੇ ਨੌਜਵਾਨ ਨੇ, ਖਾਸ ਕਰਕੇ ਮੇਰੇ ਦੋ ਵੀਰ ਨੇ, ਸਾਡੇ ਕੌਂਸਲਰ ਸਾਹਿਬ ਨੇ, ਹਾਂਜੀ, ਇਹਨਾਂ ਦੇ ਮਨ ਦੇ ਵਿੱਚ ਇਹ ਹਮੇਸ਼ਾ ਇੱਛਾ ਸੀ ਕਿ ਸਾਡਾ ਜੋ ਇਤਿਹਾਸਿਕ ਗੁਰਦੁਆਰਾ ਸਾਹਿਬ ਹੈ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਤੇ ਇੱਥੇ ਕਈ ਸਾਲਾਂ ਤੋਂ ਮੇਲਾ ਚੱਲਦਾ ਆ ਰਿਹਾ, ਸੰਗਤਾਂ ਦੂਰ ਦੂਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਨੇ, ਤੇ ਕਿਉਂ ਨਾ ਕੋਈ ਸਮਾਜ ਸੇਵਾ ਦਾ ਇੱਕ ਐਸਾ ਕਾਰਜ ਆਰੰਭਿਆ ਜਾਵੇ ਜਿਹਦੇ ਨਾਲ ਸਮਾਜ ਦੀ ਸੇਵਾ ਹੋ ਸਕੇ ਤੇ ਅਸੀਂ ਆਪਣਾ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ ਖੂਨ ਦੀ ਜਿਹੜੀ ਹੈ ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਕਿਉਂਕਿ ਆਪਾਂ ਜਾਣਦੇ ਹਾਂ ਕਿ ਖੂਨ ਦੀ ਘਾਟ ਦੇ ਕਰਕੇ, ਜੇ ਖੂਨ ਦੀ ਨਾਨ ਅਵੇਲੇਬਿਲਟੀ ਦੇ ਕਰਕੇ ਕਈ ਵਾਰੀ ਮਰੀਜ਼ਾਂ ਦੀ ਜਿਹੜੀ ਹੈ ਉਹ ਮੌਤ ਤੱਕ ਹੋ ਜਾਂਦੀ ਹੈ।
ਜੀ ਜੀ। ਜੀ ਜੀ। ਜੀ। ਜੀ ਜੀ। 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 ਬਿਲਕੁਲ ਜੀ।
ਸੋ ਅਸੀਂ ਕਿਸੇ ਵਿਅਕਤੀ ਦੀ ਜਾਨ ਬਚਾਉਣ ਦਾ ਇੱਕ ਕਾਰਜ, ਇੱਕ ਐਸਾ ਕਾਰਜ ਜਿਹਨਾਂ ਕਿਸੇ ਵਿਅਕਤੀ ਦੀ ਜਾਨ ਬਚਾਈ ਸਕੇ, ਐਸਾ ਕਾਰਜ ਕਰਨਾ ਚਾਹੁੰਦੇ ਸੀ।
ਜੀ ਜੀ। ਜੀ।
ਸੋ ਇਸ ਕਰਕੇ ਇਹਨਾਂ ਨੇ ਇਸ ਕਾਰਜ ਨੂੰ ਸੰਗਤ ਦੇ ਸਹਿਯੋਗ ਦੇ ਨਾਲ ਆਰੰਭਿਆ ਹੈ ਔਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਕਿਰਪਾ ਦੇ ਨਾਲ ਇਹ ਬਿਲਕੁਲ ਸਹੀ ਤਰੀਕੇ, ਸਹੀ ਦਿਸ਼ਾ ਦੇ ਵਿੱਚ ਜਾ ਰਿਹਾ।
ਤੁਹਾਡੀ ਸੁਸਾਇਟੀ ਦੇ ਕਿੰਨੇ ਮੈਂਬਰ ਭਾਜੀ ਹੈਗੇ ਆ ਜਿਹੜੇ ਸੇਵਾ ਕਰਦੇ ਆ?
ਸਾਡੀ 11 ਮੈਂਬਰ ਨੇ ਜੀ।
11 ਮੈਂਬਰ ਹੈਗੇ ਨੇ।
ਹਾਂਜੀ, 11 ਮੈਂਬਰ ਨੇ ਸੁਸਾਇਟੀ ਦੇ, ਜਿਨ੍ਹਾਂ ਦੇ ਵਿੱਚੋਂ 5-6 ਤੁਹਾਡੇ ਸਾਹਮਣੇ ਨੇ ਤੇ ਬਾਕੀ ਸੇਵਾ ਦੇ ਵਿੱਚ ਹਾਜ਼ਰ ਨੇ।
ਜੀ ਜੀ। ਜੀ।
ਫਿਊਚਰ ਅਸੀਂ ਇਸ ਤਰ੍ਹਾਂ ਦੇ ਜਿਹੜੇ ਕੈਂਪਸ ਨੇ ਉਹ ਆਪਣੇ ਜਿਹੜਾ ਸਾਲਾਨਾ ਜੋੜ ਮੇਲਾ ਹੈ, ਵੈਸੇ ਅਸੀਂ ਇੱਕ ਕੈਂਪ ਤੋਂ ਸ਼ੁਰੂਆਤ ਕੀਤੀ ਸੀ, ਹੁਣ ਸਾਡਾ ਫਿਊਚਰ ਪਲਾਨ ਇਹ ਹੈ ਕਿ ਅਸੀਂ ਲਗਾਤਾਰ ਕੰਟੀਨਿਊਸਲੀ 4 ਜਿਹੜੇ ਸੰਡੇ, ਉਹ 4 ਐਤਵਾਰ ਹੁੰਦੇ ਨੇ, ਉਹਨਾਂ 'ਚ ਕੰਟੀਨਿਊਸਲੀ ਕੈਂਪ ਜਿਹੜਾ ਹੈ ਉਹਦੀ ਸੇਵਾ ਨਿਭਾਵਾਂਗੇ।
ਜੀ ਜੀ। ਜੀ ਜੀ। ਜੀ ਜੀ। ਹਰ ਐਤਵਾਰ ਐਤਵਾਰ ਵੱਲਾ ਸਾਹਿਬ ਵੀ ਜਾਂ ਸ਼ਹਿਰ ਦੇ ਹੋਰ ਵੱਖ ਵੱਖ ਥਾਵਾਂ ਤੇ?
ਹਾਂਜੀ। ਪਹਿਲਾਂ ਪਹਿਲਾਂ ਅਸੀਂ ਵੱਲਾ ਸਾਹਿਬ ਤੋਂ ਸ਼ੁਰੂਆਤ ਕੀਤੀ ਹੈ ਜੀ ਔਰ ਇਸੇ ਮੇਲੇ ਦੇ ਦੌਰਾਨ ਕੈਂਪ ਲਗਾਏ ਜਾਣਗੇ। ਔਰ ਇੱਕ ਨਾਲ ਮੇਰਾ ਨਾਨਕ ਵੀਰ ਜੋ ਹੈ, ਨਾਨਕ ਸਿੰਘ ਵੱਲਾ, ਸੁਖਜਿੰਦਰ ਸਿੰਘ, ਇਹਨਾਂ ਦਾ ਇੱਕ ਹੋਰ ਦਿਲੀ ਇੱਛਾ ਹੈ ਕਿ ਦਸਤਾਰਬੰਦੀ ਦੇ ਮੁਕਾਬਲੇ ਵੀ ਆਉਣ ਵਾਲੇ ਮੇਲੇ ਦੇ ਵਿੱਚ ਕਰਵਾਏ ਜਾਣ।
ਜੀ ਜੀ। ਬਹੁਤ ਵਧੀਆ ਜੀ।
ਹਾਂਜੀ, ਸ਼ਾਇਦ ਅਗਲੇ ਜਿਹੜਾ ਨੈਕਸਟ ਸੰਡੇ ਹੈ, ਉਹਦੇ ਵਿੱਚ ਅਸੀਂ ਕਿਸੇ ਉੱਘੀ ਸਿੱਖ ਸ਼ਖਸੀਅਤ ਨੂੰ ਬੁਲਾ ਕੇ ਉਹਨਾਂ ਦੀ ਮਹਿਮਾਨ ਨਵਾਜ਼ੀ ਕਰਕੇ ਔਰ ਐਜ ਏ ਜੱਜ ਉਹਨਾਂ ਨੂੰ ਬੁਲਾਇਆ ਜਾਏਗਾ ਤਾਂ ਕਿ ਦਸਤਾਰਬੰਦੀ ਦੇ ਮੁਕਾਬਲੇ ਕਰਵਾ ਕੇ ਪਿੰਡ ਦੇ ਨੌਜਵਾਨਾਂ ਵਿੱਚ ਖਾਸ ਜਿਹੜਾ ਦਸਤਾਰ ਦਾ ਉਤਸ਼ਾਹ ਹੈ ਉਹਨੂੰ ਵਧਾਇਆ ਜਾ ਸਕੇ ਤੇ ਪ੍ਰੇਰਨਾ ਦੇ ਸਕੀ ਜਾਵੇ ਦਸਤਾਰ ਬੰਨ੍ਹਣ ਦੀ, ਗੁਰੂ ਨਾਲ ਜੁੜਨ ਦੀ, ਗੁਰਬਾਣੀ ਦੇ ਨਾਲ ਜੁੜਨ ਦੀ।
ਜੀ ਜੀ। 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 ਜੀ ਜੀ। ਕੁਛ ਸੋਚਿਆ ਵੀ ਕਿੰਨੀ ਉਮਰ ਤੋਂ ਕਿੰਨੀ ਉਮਰ ਤੱਕ, ਕੋਈ ਏਜ ਗਰੁੱਪ ਕੋਈ ਹੈ ਕਿਸ ਤਰ੍ਹਾਂ, ਜਾਂ ਹਾਲੇ ਕਰਨਾ ਹਾਲੇ ਪਲੈਨਿੰਗ?
18 ਸਾਲ ਤੋਂ, 18 ਸਾਲ ਤੋਂ, 18 ਸਾਲ
18 ਤੋਂ 40 ਸਾਲ ਦੀ ਉਮਰ।
ਜਿਵੇਂ ਬੱਚਿਆਂ ਦਾ ਹੁੰਦਾ ਹੈ।
ਬੱਚੇ 18।
ਹਾਂਜੀ, 18 ਤੋਂ ਸਰ, 18।
ਚਲੋ, ਕੋਈ ਆਪਣਾ ਮੈਸੇਜ ਦੇਣਾ ਚਾਹੋ ਭਾਈ, ਮੈਸੇਜ ਦੇ ਦਿਓ ਆਪਣਾ।
ਅਸੀਂ ਜੀ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਕਿ ਮੇਲੇ ਦੇ ਵਿੱਚ ਆਉਣ ਵਾਲੀਆਂ ਜਿੰਨੀਆਂ ਵੀ ਸੰਗਤਾਂ ਨੇ ਉਹ ਬਹੁਤ ਸ਼ਰਧਾ ਪੂਰਵਕ ਆਉਂਦੀਆਂ ਨੇ। ਵਿੱਚ ਕੁਝ ਸ਼ਰਾਰਤੀ ਅਨਸਰ ਵੀ ਹੁੰਦੇ ਨੇ। ਸਾਡੀ ਉਹਨਾਂ ਅੱਗੇ ਵੀ ਹੱਥ ਜੋੜ ਕੇ ਅਪੀਲ ਹੈ ਕਿ ਮੇਲੇ ਦੇ ਮਾਹੌਲ ਨੂੰ, ਸੰਗਤ ਦੇ ਜਿਹੜਾ ਸ਼ਰਧਾ ਹੈ, ਸੰਗਤ ਦੀ ਸ਼ਰਧਾ ਨੂੰ ਮੁੱਖ ਰੱਖਦੇ ਹੋਏ ਮੇਲੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਜਾਂ ਕੋਈ ਸ਼ਰਾਰਤਾਂ ਨਾ ਕੀਤੀਆਂ ਜਾਣ ਜਿਨ੍ਹਾਂ ਨਾਲ ਸਾਰੀ ਸੰਗਤ ਜਿਹੜੀ ਹੈ ਉਹ ਡਿਸਟਰਬ ਹੋਵੇ। ਔਰ ਨਾਲ ਦੀ ਨਾਲ ਅਸੀਂ ਇਹ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਮਨੁੱਖੀ ਸੇਵਾ ਇੱਕ ਬਹੁਤ ਵੱਡੀ ਸੇਵਾ ਹੈ। ਸੋ ਉਹਦੇ ਵਿੱਚ ਨੌਜਵਾਨਾਂ ਨੂੰ ਆਪਣਾ ਸਹਿਯੋਗ ਦੇਣਾ ਚਾਹੀਦਾ ਹੈ ਤੇ ਇਸ ਤਰ੍ਹਾਂ ਦੇ ਜਿਹੜੇ ਸਮਾਜ ਸੇਵਾ ਦੇ ਕੰਮ ਨੇ ਉਹਦੇ 'ਚ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ ਤੇ ਉਪਰਾਲੇ ਕਰਦੇ ਰਹਿਣੇ ਚਾਹੀਦੇ ਨੇ।
ਬਹੁਤ ਵਧੀਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।